ਸੰਯੋਗ ਸੀਐਮ ਸਾਹਿਬ ਦਾ 0 ਟੋਲਰੈਂਸ ਪਾਲਿਸੀ ਅਗੇਂਸਟ ਡਰੱਗਸ ਉਹਦੇ ਤਹਿਤ ਕਮਿਸ਼ਨਰਟ ਪੁਲਿਸ ਅੰਮ੍ਰਿਤਸਰ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ 5 ਕਿਲੋ ਹੀਰੋਇਨ ਨਾਲ 4 ਬੜੇ ਨੋਟੋਰੀਅਸ ਸਮੱਗਲਰਸ ਫੜੇ ਗਏ ਇਹਨਾਂ ਚ ਇੱਕ ਲੇਡੀ ਸਮੱਗਲਰ ਵੀ ਹੈ ਔਰ ਇਹ ਸਾਰੇ ਜਿਹੜੇ ਲੇਡੀ ਬਲਜੀਤ ਕੌਰ ਹੈ ਇਹ ਤੇ ਦਾ ਜਿਹੜਾ ਭਤੀਜਾ ਹੈ ਗੁਰਪ੍ਰੀਤ ਇਲੀਅਸ ਕੋਪੀ ਦੋਨੋਂ ਮੁਠਿਆਂ ਵਾਲੀ ਪਿੰਡ ਹੈ ਸਦਰਪੱਟੀ ਡਿਸਟ੍ਰਿਕਟ ਤਰਨਤਾਰਨ ਦੇ ਉੱਥੋਂ ਦੇ ਰਹਿਣ ਵਾਲੇ ਆ ਔਰ ਕਾਫੀ ਸਮੇਂ ਤੋਂ ਇਹ ਇਸ ਡਰੱਗ ਕਾਰਟਲ ਨੂੰ ਆਪਰੇਟ ਕਰ ਰਹੇ ਨੇ ਤੇ ਜਿਹੜੇ ਦੂਜੇ ਦੋ ਨੇ ਮਨਿੰਦਰ ਸਿੰਘ ਤੇ ਜਰਮੇਲ ਸਿੰਘ ਮਨਿੰਦਰ ਸਿੰਘ ਪਿਕਵਿੰਡ ਦਾ ਤਰਨਤਾਰਨ ਡਿਸਟ੍ਰਿਕਟ ਹਰਪ੍ਰੀਤ ਸਿੰਘ ਲੋਪੋਕੇ ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ ਹੈ ਬੇਸਿਕ ਗੱਲ ਕੀ ਹੈ ਕਿ ਮੁੱਠਿਆਲੀ ਪਿੰਡ ਜਿਹੜਾ ਹੈਗਾ ਉਹ ਬਿਲਕੁਲ ਬਾਰਡਰ ਦੇ ਕੋਲ ਹੈ ਫੈਂਸਿੰਗ ਦੇ ਕੋਲ ਤੋ ਇਸ ਕਰਕੇ ਇਹਨਾਂ ਦੇ ਪਾਕਿਸਤਾਨ ਸਮਗਲਰਸ ਨਾਲ ਲਿੰਕ ਕਾਫੀ ਦੇਰ ਦੇ ਬਣੇ ਹੋਏ ਨੇ ਔਰ ਉਸ ਤੋਂ ਬਾਅਦ ਇਹਨਾਂ ਨੂੰ ਈਜ਼ੀ ਵੀ ਹੈ ਕਿਉਂਕਿ ਟਰਾਂਜ਼ਿਟ ਡਰੋਨ ਦੇ ਰਾਹੀਂ ਉੱਥੇ ਰੀਸੀਵ ਕਰਨੀ ਕਨਸਾਈਨਮੈਂਟ ਈਜ਼ੀ ਹੈ ਬਿਕੋਜ਼ ਬਿਲਕੁਲ ਖੇਤ ਤੇ ਘਰ ਇਹਨਾਂ ਦੇ ਬਾਰਡਰ ਦੇ ਉੱਤੇ ਹੈ ਬਿਲਕੁਲ ਫੈਂਸਿੰਗ ਦੇ ਨਾਲ ਨੇ ਜਿਹੜੀ ਲੇਡੀ ਹੈ ਆਪਣੇ ਬਲਜੀਤ ਕੌਰ ਇਹਦਾ ਹਸਬੰਡ ਜਿਹੜਾ ਉਹ ਵੀ ਰਾਜਸਥਾਨ ਜੇਲ੍ਹ ਚ ਬੰਦ ਹੈ ਉਹਦਾ ਨਾਮ ਹੈਗਾ ਬਲਵੀਰ ਸਿੰਘ ਇਹ ਗੰਗਾਨਗਰ ਡਿਸਟ੍ਰਿਕਟ ਚ ਇਹਦੇ ਖਿਲਾਫ ਵੀ ਐਨਡੀਪੀਐਸ ਦਾ ਪਰਚਾ ਦਰਜ ਹੈ 2022 ਚ ਉਥੇ ਫੜਿਆ ਗਿਆ ਸੀ 5 ਕਿਲੋ ਹਿਰੋਇਨਾਂ ਤੇ ਇਸ ਵੇਲੇ ਕਰਨਪੁਰ ਜੇਲ੍ਹ ਰਾਜਸਥਾਨ ਚ ਬੰਦਾ ਹੈ ਉਹ ਜਿਹੜੀ ਮਡਲੀ ਪੁੱਛ ਕੇ ਚ ਇਹ ਗੱਲ ਪਤਾ ਲੱਗੀ ਹੈ ਕਿ ਜਿਹੜੀ ਬਲਜੀਤ ਕੌਰ ਹੈ ਆਪਣੇ ਭਤੀਜੇ ਨਾਲ ਉਸ ਤੋਂ ਹਸਬੰਦ ਬਲਵੀਰ ਸਿੰਘ ਦੇ ਫੜੇ ਜਾਣ ਤੋਂ ਬਾਅਦ ਐਕਟਿਵਲੀ ਇਹਨੇ ਸਾਰਾ ਟਰੱਕ ਟ੍ਰੇਡ ਜਿਹੜਾ ਹੈ ਇਹ ਸੰਭਾਲਿਆ ਆਪਣਾ ਸਮਗਲਿੰਗ ਦਾ ਕੰਮ ਔਰ ਇਹਦੇ ਚ ਇਹ ਵੀ ਗੱਲ ਆਈ ਹੈ ਕਿ ਮਾਲਵਾ ਦੇ ਰੀਜਨ ਚ ਮੋਗਾ ਤੇ ਹੋਰ ਏਰੀਆ ਚ ਵੀ ਇਸ ਸਪਲਾਈ ਕਰ ਰਹੀ ਹੈ ਸੋ ਇਹਨਾਂ ਦੀ ਜਿਹੜੀ ਪੁੱਛ ਕੇ ਚੱਲ ਰਹੀ ਆ ਸਾਨੂੰ ਉਮੀਦ ਹੈ ਕਿ ਕਿਉਂਕਿ ਪਾਕਿਸਤਾਨ ਦੇ ਕਾਫੀ ਲਿੰਕੇਜਸ ਇਹਦੇ ਵਿੱਚ ਸਾਹਮਣੇ ਆਏ ਇਸ ਕਾਟਲ ਦੇ ਵਿੱਚ ਜੇ ਆਪਾਂ ਮਨਿੰਦਰ ਸਿੰਘ ਤੇ ਹਰਪ੍ਰੀਤ ਵਾਲੀ ਗੱਲ ਕਰੀਏ ਉਹ ਵੀ ਇਸੇ ਮਤਲਬ ਸੇਮ ਉਹਨਾਂ ਨੂੰ ਸਪਲਾਇਰ ਸੀਗਾ ਤੇ ਇਸੇ ਨੈਟਵਰਕ ਦੇ ਨਾਲ ਹੀ ਇਸੇ ਕਰਕੇ ਉਹ ਜੁੜੇ ਹੋਏ ਸੀਗੇ ਤੇ ਕਾਫੀ ਕਨਸਾਈਨਮੈਂਟਸ ਉਹਨਾਂ ਨੇ ਜਿਹੜੀਆਂ ਲਈਆਂ ਪਿੱਖੀਵਿੰਡ ਵਾਲੇ ਨੇ ਤੇ ਲੋਪੋਕੇ ਵਾਲੇ ਲੜਕੇ ਨੇ ਉਹਨਾਂ ਨੇ ਵੀ ਕੁਝ ਇੱਧਰ ਆਪਣੇ ਏਰੀਆ 'ਚ ਲਈਆਂ ਕੁਝ ਤਰਨਤਾਨ ਦੇ ਵਿੱਚ ਪਿੱਖੀਪਿੰਡ ਏਰੀਆ 'ਚ ਵੀ ਰਿਸੀਵ ਕੀਤੀਆਂ ਸੋ ਮੈਂ ਸਾਰੀ ਟੀਮ ਨੂੰ ਦਿੱਲੀ ਮੁਬਾਰਕਬਾਦ ਨਾ ਹਰਪ੍ਰੀਤ ਮੰਡੇਰ ਜੀ ਟੀਸੀਪੀ ਸਾਹਿਬ ਨਵਜੋਤ ਜੀ ਏਡੀਸੀਪੀ ਹਰਮਿੰਦਰ ਜੀ ਔਰ ਅਮੋਲਕਦੀਪ ਤੇ ਜਿਹੜੇ ਸਾਰੇ ਉਹਨਾਂ ਦੀ ਟੀਮ ਨੇ ਇੰਸਪੈਕਟਰ ਸਾਹਿਬ ਸਾਡੇ ਬੜਾ ਅੱਛੀ ਕਾਰਗੁਜ਼ਾਰੀ ਇਹਨਾਂ ਦੀ ਪਿਛਲੇ ਦਿਨਾਂ 'ਚ ਵੀ ਰਹੀ ਆ ਆਈ ਰੀਲੀ ਐਪਰੀਸ਼ੀਏਟ ਵੀ ਆਰ ਪ੍ਰਾਊਡ ਆਫ ਥੈਮ ਔਰ ਇਹਦੇ 'ਚ ਜੇ ਇਹਨਾਂ ਦਾ ਬੈਕਗ੍ਰਾਉਂਡ ਦੇਖਣੀ ਦੇਖੀ ਆਪਾਂ ਤਾਂ ਗੁਰਪ੍ਰੀਤ ਗੋਪੀ ਜਿਹੜਾ 19 ਸਾਲ ਦਾ ਹੈਗਾ ਤੇ 9ਵੀਂ ਪਾਸ ਹੈ ਇਹਦੇ ਖਿਲਾਫ ਪਹਿਲਾਂ ਵੀ ਆਰਫ ਕੇ ਜਿਹੜਾ ਥਾਣਾ ਫਿਰੋਜ਼ਪੁਰ ਉੱਥੇ ਐਨਡੀਪੀਐਸ ਦਾ ਹੀ ਪਰਚਾ ਦਰਜ ਹੈ 28 2 2024 ਨੂੰ ਹੀ ਜਿਹੜੀ ਹੈ 23 ਨੂੰ ਇਹ ਬਾਹਰ ਆਇਆ ਵਾਪਸ ਤੇ ਆਕੇ ਨਹੀਂ ਮੁੜ ਕੇ ਇਹੋ ਜਿਹਾ ਕੰਮ ਸ਼ੁਰੂ ਕਰ ਦਿੱਤਾ ਬਲਜੀਤ ਕੌਰ ਪੰਜਵੀਂ ਪਾਸ ਹੈ 32 ਸਾਲ ਦੀ ਇਹ ਦੀ ਏਜ ਹੈ ਮਨਿੰਦਰ ਸਿੰਘ 34 ਸਾਲ ਹੈ ਸਟੀਲ ਦੀ ਦੁਕਾਨ ਤੇ ਕੰਮ ਕਰਦਾ ਐਜੂਕੇਸ਼ਨ ਇਹਦੀ ਜਿਹੜੀ ਹੈਗੀ ਪਲੱਸ 2 ਹੈ ਹਰਪ੍ਰੀਤ ਦੀ 26 ਸਾਲ ਉਮਰ ਹੈ ਇਹ ਡਰਾਈਵਰ ਦਾ ਕੰਮ ਕਰਦਾ ਪਲੱਸ 2 ਪਾਸ ਹੈ ਸਰ ਇੱਕ ਤਰੀਕ ਨੂੰ ਪੱਕਾ ਦਰਜ ਹੋਣਾ ਛੇੜੇ ਥਾਣੇ ਉਹੀ ਮੈਟਰ ਐਗਜ਼ਾਮ ਹੋ ਰਹੇ ਨੇ ਹਾਂਜੀ ਪਰਚਾ ਇਹ ਜਿਹੜਾ ਹੈਗਾ ਇਹ ਪਹਿਲੀ ਦਾ ਹੀ ਹੈ ਜੀ ਉੱਚ ਲਿੰਕੇਜਸ ਡਵੈਲਪ ਕਰਕੇ ਤੁਹਾਨੂੰ ਸਾਰਾ ਅਸੀਂ ਡਿਟੇਲ ਦਿਤੀਏ ਦੇਖੋ ਪਤਾ ਕੀ ਗੱਲ ਹੁੰਦੀ ਜੇ ਅਸੀਂ ਤੁਹਾਡੇ ਨਾਲ ਪਹਿਲਾਂ ਹੀ ਇਹ ਡਿਸਕਸ ਕਰ ਲੈਨੇ ਆਪਾਂ ਨੇ ਸਾਰਿਆਂ ਦੇ ਮਤਲਬ ਇਹ ਸਮਝ ਦੀ ਵਿੱਚ ਗੱਲ ਆਉਣੀ ਚਾਹੀਦੀ ਹੈ ਕਿ ਇਹ ਫਿਰ ਰਿਕਵਰੀਆਂ ਅਫੈਕਟ ਹੋ ਜਾਂਦੀਆਂ ਕਿਉਂਕਿ ਲੋਕੀ ਅਲਰਟ ਹੋ ਜਾਂਦੇ ਆ ਤੋਂ ਬੰਦਰ ਵਾਲਾ ਕੇਸ ਤੇ ਦੋਨੋਂ ਇੱਕਾ ਹੀ ਹੈ ਕਿ ਪੱਥਰੇ ਬੂਥੜੇ ਨਹੀਂ ਨਹੀਂ ਇਕੱਠੇ ਇੱਕੋ ਕੇਸ ਹੈ ਜੀ ਇੱਕ ਨੰਬਰ ਐਫ ਆਈ ਆਰ ਹੈ ਮੈਂ ਇਹਦੇ ਚ ਇਹ ਵੀ ਐਪਰੀਸ਼ੀਏਟ ਕਰਦਾ ਕਿ ਨਿਊ ਇਅਰ ਦੀ ਵਿੱਚ ਆਮ ਇਹ ਹੁੰਦੀ ਹੈ ਕਿ ਜਿਹੜਾ ਇੱਕ ਪੋਜ਼ਿਟਿਵ ਜਿਹੜੀ ਰਿਕਵਰੀ ਨਾਲ ਸ਼ੁਰੂ ਕੀਤੀ ਗਈ ਹੈ ਅਬਰ ਸਰ ਕਮਿਸ਼ਨਰ ਪੁਲਿਸ ਦੀ ਜਿਹੜੀ ਐਫ ਆਈ ਆਰ ਹੈ ਕਿ ਇੱਕ ਇੱਕ ਨੰਬਰ ਐਫ ਆਈ ਆਰ ਪਹਿਲੀ ਜਨਵਰੀ ਤੋਂ ਹੀ ਹੁੰਦੀ ਹੈ ਇਸ ਕੰਮ ਨੂੰ ਵੀ ਇਹਦਾ ਇਸ ਤਰ੍ਹਾਂ ਕੰਮ ਨਹੀਂ ਕਰਦੇ ਜਿਸ ਤਰ੍ਹਾਂ ਕਿ ਬਲਜੀਤ ਕੌਰ ਕਰ ਰਹੀ ਸੀ ਅੰਗਨwadi ਵਰਕਰ ਉਹ ਇਹ ਅੰਗਨwadi ਨਹੀਂ ਹੈ ਜੀ ਇਹ ਇਹ ਦੂਜਾ ਜੀ ਇਹ ਬਲਜੀਤ ਕੌਰ ਤਾਂ ਮੈਂ ਤੁਹਾਨੂੰ ਦੱਸਿਆ ਨਾ ਆਪਣੇ ਹਸਬੰਦ ਨਾਲ ਇਹਦਾ ਮੁੱਠਿਆਂ ਵਾਲੀ ਪਿੰਡ ਬਿਲਕੁਲ ਬਾਰਡਰ ਦੇ ਉੱਤੇ ਆ ਪੱਟੀ 'ਚ ਉੱਥੋਂ ਇਹ ਹਸਬੰਦ ਪਹਿਲਾਂ ਕੰਮ ਕਰਦਾ ਸੀ ਫਿਰ ਉਹ ਫੜਿਆ ਗਿਆ ਰਾਜਸਥਾਨ 'ਚ ਉਸ ਤੋਂ ਬਾਅਦ ਬਲਜੀਤ ਕੌਰ ਨੇ ਆਪਣੇ ਭਤੀਜੇ ਗੁਰਪ੍ਰੀਤ ਨੂੰ ਨਾਲ ਲਾ ਲਿਆ ਉੱਥੋਂ ਚੁੱਕਣ ਨੂੰ ਕਰਨ ਨੂੰ ਅਚਾ ਲੈਡੀ ਦੇ ਜਾਣ ਨਾਲ ਕੀ ਹੁੰਦਾ ਕਿ ਆਮ ਸ਼ੱਕ ਵੀ ਨਹੀਂ ਪੈਂਦਾ ਜਦੋਂ ਟਰੈਵਲ ਕਰਕੇ ਅੱਗੇ ਜਾ ਕੇ ਕਨਸਾਈਨਮੈਂਟ ਲਾਲ ਕੀ ਜਦੋਂ ਤੱਕ ਹਸਬੰਡ ਅੰਦਰ ਚਲਾ ਗਿਆ ਉਹਦੇ ਇਹ ਨਹੀਂ ਸ਼ੁਰੂ ਕੀਤਾ ਕਿ ਪਹਿਲੀ ਵਾਰ ਨਹੀਂ ਪਹਿਲਾਂ ਇਹਦੇ ਧਿਆਨ ਚ ਵੀ ਸੀਗੀ ਪਹਿਲਾਂ ਇਨਵੋਲਡ ਪਹਿਲਾਂ ਵੀ ਸੀਗੀ ਬਟ ਉਸ ਤੋਂ ਬਾਅਦ ਇਹਨੇ ਟੇਕਓਵਰ ਕਰ ਲਿਆ ਪੂਰਾ ਆਪਣੇ ਭਤੀਜੇ ਨਾਲ ਰਲ ਕੇ ਔਰ ਜਿਹੜੀ ਸਪਲਾਈ ਵਗੈਰਾ ਕਰਨ ਜਾਣ ਲੱਗੇ ਔਰ ਇਵਨ ਕਨਸਾਈਨਮੈਂਟਸ ਨੂੰ ਚੁੱਕਣ ਲੱਗੇ ਵੀ ਬਲਜੀਤ ਕੌਰ ਦਾ ਮੇਨ ਰੋਲ ਰਹਾ ਵਿੱਚ ਆਪ ਫਿਜ਼ੀਕਲੀ ਆਪ ਪ੍ਰੈਜ਼ెంట్ ਰਹਿੰਦੀ ਰਹੀ ਹੈ ਲੈਡੀ ਲੋ ਕੀ ਹੁੰਦਾ ਹੀ ਇਹ ਨੇ ਟਰੈਵਲ ਕਰ ਰਹੇ ਅਗਲਾ ਕਹਿੰਦਾ ਵੀ ਆਪਣੇ ਭਤੀਜੇ ਨਾਲ ਮੈਂ ਜਾ ਰਹੀ ਆ ਕਿਤੇ ਉਹ ਉਹਦਾ ਫਾਇਦਾ ਲੈਂਦੇ ਰਹੇ ਐ ਜੋ ਇਹਨਾਂ ਦੀ ਕੁਛ ਕਿਚ ਹੈ ਕਿੱਥੇ ਇਹਨਾਂ ਨੇ ਪਛਾਣੀ ਸੀ ਜੀ ਹੈ ਪੰਜ ਕਿਤੇ ਇਹ ਬਸ ਇਦਾਂ ਹੀ ਅੱਗੇ ਤੋਂ ਅੱਗੇ ਜੀ ਉਹ ਸਾਰੇ ਆਪਣੇ ਕੋਲ ਹੈ ਜੇ ਵੀ ਤੁਹਾਨੂੰ ਮਾਲਵੇ ਦੀ ਗੱਲ ਦੱਸੀ ਆਪਾਂ ਤੇ ਕੁਝ ਤਰਨਤਨ ਏਰੀਏ ਚ ਵੀ ਇਹਨਾਂ ਦੇ ਫਿਗਰ ਹੋਏ ਨੇ ਉਹ ਅਸੀਂ ਤਾਂ ਨਹੀਂ ਜਿਆਦਾ ਨਾਮ ਲੈ ਰਹੇ ਫਿਰ ਉਹ ਸਾਰਾ ਬੰਦੇ ਅਲਰਟ ਹੋ ਕੇ ਲੱਭਦੇ ਨਹੀਂ ਪਹਿਲਾਂ ਹੀ ਖੱਬੇ ਸੱਜੇ ਹੋਏ ਹੋਏ ਹੈਗੀ ਹੈ ਜੀ ਹੋਰ ਵੀ ਅਰੈਸਟ ਹੋ ਸਕਦੀ ਹੈ ਅਰੈਸਟ ਡੈਫੀਨਿਟਲੀ ਹੋਏਗੀ ਜੀ ਵਰਕ ਵੀ ਕਰ ਰਹੇ ਆ ਅਸੀਂ ਕਿਉਂਕਿ ਜਿਹੜੇ ਜਦੋਂ ਇਹ ਫੜੇ ਜਾਂਦੇ ਨੇ ਐਕਚੁਅਲੀ ਉਹ ਬਾਹਰਲੇ ਲੋਕ ਜਿਹੜੇ ਸਮਗਲਰ ਵਗੈਰਾ ਆਫਲਾਈਨ ਵਗੈਰਾ ਹੋ ਜਾਂਦੇ ਆ ਤਾਂ ਉਸ 'ਚ ਥੋੜਾ ਰੁਕ ਜਾਂਦਾ ਪਰ ਅਸੀਂ ਉਸ ਤੇ ਕੰਮ ਕਰ ਰਹੇ ਆ ਟੈਕਨੀਕਲੀ ਸਰ ਇਹ ਕੀ ਹੈ ਡਰੋਨ ਵਾਈਜ਼ ਮੈਨੇਜਮੈਂਟ ਸਾਰੀਆਂ ਡਰੋਨ ਰਾਈ ਕਿਉਂਕਿ ਉੱਥੇ ਅਦਰਵਾਈਜ਼ ਤਾਂ ਬਾਰਡਰ ਫੈਂਸਿੰਗ ਹੈ ਜੀ ਇੰਨੀ ਉੱਚੀ ਉੱਥੋਂ ਤਾਂ ਇਹਨਾਂ ਦੇ ਪਿੰਡ ਤੋਂ ਥ੍ਰੋਇੰਗ ਨਹੀਂ ਹੈ ਸਾਰੀ ਡਰੋਨ ਨਾਲ ਹੀ ਸਰ ਇਹ ਵੇਚ ਕੇ ਸਪਲਾਈ ਸੀ ਵੇਚਦੇ ਸੀ ਜੀ ਰੀਸੀਵ ਕਰਕੇ ਵੇਚ ਕੇ ਪੈਸੇ ਕਮਾਰੇ ਸੀਗੇ ਪ੍ਰਾਪਰਟੀ ਦੀ ਡਿਟੇਲਸ ਵੀ ਸਾਰੀਆਂ ਕਢਾਈਆਂ ਜਾ ਰਹੀਆਂ ਜਿੰਨਾ ਸਰੋਂ ਇੰਗਲਿਸ਼ ਪਾਕਿਸਤਾਨੋਂ ਆਂਦੀ ਹੈ ਖੈਰ ਹਵਾਲਾ ਨਾਲ ਹੀ ਫੈਸਲਾ ਜਾਂਦਾ ਹੈ ਜਾਂ ਕੀ ਗਲਬਾਤ ਹੈ ਹਾਂਜੀ ਮਤਲਬ ਇਹ ਡਿਫਰੈਂਟ ਡਿਫਰੈਂਟ ਫਾਈਨੈਂਸ਼ੀਅਲ ਚੈਨਲਸ ਆਪਾਂ ਐਕਸਪਲੋਰ ਕਰਦੇ ਰਹਿੰਦੇ ਆ ਪਿੱਛੇ ਜੇ ਫੜੇ ਵੀ ਆ ਬੰਦੇ ਹੁਣ ਹੋਰ ਵੀ ਅਸੀਂ ਲੱਗੇ ਹੋਏ ਆ ਉਹਨੂੰ ਸਾਨੂੰ ਉਮੀਦ ਆ ਕਿ ਜਲਦੀ ਤੁਹਾਡਾ ਸ਼ੇਅਰ ਕਰਾਂਗੇ ਫਾਈਨੈਂਸ਼ੀਅਲ ਨੈਟਵਰਕ ਨੂੰ ਐਕਸਪੋਜ਼ ਕਰਨਾ ਵੀ ਉਨਾ ਹੀ ਜ਼ਰੂਰੀ ਹੈ ਜਿੰਨਾ ਕਿ ਇਸ ਸਪਲਾਇਰ ਨੂੰ ਤਾਂ ਜੀ ਸਰ ਕੇ ਜਿਆ ਇਹੋ ਹੀ ਦੋ ਮਾਮਲੇ ਜਿਹੜੇ ਕੰਮ ਕਰਦੇ ਸੀ ਕ ਨਹੀਂ ਇਹ ਚਾਰਜ ਨੇ ਤਾਂ ਫੜੇ ਗਏ ਨਾ ਜੀ ਇਹਨਾਂ ਦੇ ਅੱਗੇ ਜਿਹੜੇ ਕੰਟੈਕਟਸ ਨੇ ਉਹ ਤੇ ਵਰਕ ਕਰ ਰਹੇ ਆ ਅਸੀਂ ਥੋੜੇ ਇੱਧਰ ਉੱਧਰ ਹੋਏ ਹੋਏ ਨੇ ਲੋਕ ਐਕਚੁਅਲੀ ਪਤਾ ਤਾਂ ਲੱਗ ਹੀ ਜਾਂਦਾ ਵੀ ਫੜੇ ਫੜੇ ਗਏ ਉਹ ਉਹਨਾਂ ਨੂੰ ਕਾਬੂ ਕਰਾਂਗੇ ਆਪਾਂ ਸਰ ਸੋਸ਼ਲ ਮੀਡੀਆ ਦੇ ਥੂ ਅੱਜਕਲ ਜ਼ਿਆਦਾ ਜਿਹੜੀ ਇਸ ਤਰ੍ਹਾਂ ਦੇ ਕੰਮ ਹੋ ਰਹੇ ਨੇ ਸੋਸ਼ਲ ਮੀਡੀਆ ਦੇ ਕੀ ਨਜ਼ਰ ਰੱਖੀ ਜਾ ਰਹੀ ਹੈ ਪੁਲਿਸ ਦੇ ਦੇਖੋ ਸੋਸ਼ਲ ਮੀਡੀਆ ਦੇ ਤਾਂ ਅਸੀਂ ਸਾਡੀ ਸਪੈਸ਼ਲ ਸੈਲ ਹੈਗਾ ਸੋਸ਼ਲ ਮੀਡੀਆ ਚੰਗਾ ਕੰਮ ਕਰ ਰਿਹਾ ਹੈ ਬਟ ਕੀ ਹੈ ਕਿ ਕੁਝ ਐਪਸ ਜਿਹੜੇ ਨੇ ਟੈਕ ਉਹ এনਫੋਰਸਮੈਂਟ ਏਜੰਸੀਜ਼ ਵਾਸਤੇ ਇੱਕ ਪਜ਼ਲ ਡੈਫੀਨਿਟਲੀ ਬਣੀ ਰਹਿੰਦੀ ਹੈ ਕਿ ਉਹਨਾਂ ਨੂੰ ਕਿਸ ਤਰ੍ਹਾਂ ਸੀ ਰਿਜ਼ੋਲਵ ਕੀਤਾ ਜਾਵੇ ਉਹਨਾਂ ਨੰਬਰਸ ਨੂੰ ਤੇ ਉਹਨਾਂ ਐਪਸ ਦੇ ਵਿੱਚ ਕਿਉਂਕਿ ਉਹਨਾਂ ਦੀ ਅਸੈਸੀਬਿਲਟੀ ਕੁਝ ਇੰਡੀਆ 'ਚ ਨਹੀਂ ਹੈ ਸੋ ਉਹ ਦਿੱਕਤ ਜ਼ਰੂਰ ਹੈ ਬਟ ਤੁਹਾਡੇ ਸਾਹਮਣੇ ਆਪਾਂ ਅੱਛੇ ਰਿਜ਼ਲਟ ਦੇ ਰਹੀ ਹੈ ਸਾਡੀ ਟੀਮ ਦਿਨ ਰਾਤ ਮਿਹਨਤ ਕਰ ਰਹੀ ਹੈ ਆਈ ਥਿੰਕ ਇਹ ਜਿਹੜਾ ਪਹਿਲਾ ਹਫਤਾ ਹੀ ਅੱਜ ਹੋਇਆ ਤੇ ਆਪਣੀ ਅੱਛੀ ਰਿਕਵਰੀ ਹੋ ਗਈ ਜੀ ਹਾਂਜੀ ਬੋਰ ਪਰਿਵਾਰ ਦੇ ਮੈਂ ਕੋਈ ਹੈਗੇ ਨਹੀਂ ਆ ਨਹੀਂ ਹੁਣ ਬਲਜੀਤ ਕੌਰ ਤੇ ਉਹਦਾ ਸਾਡੇ ਤਾਂ ਇੰਨੇ ਤੱਕ ਹੀ ਆਈ ਹੈ ਬਾਕੀ ਹਸਬੰਡ ਤਾਂ ਤੁਹਾਨੂੰ ਪਤਾ ਜੇਲ ਚ ਹੀ ਹੈ ਬਾਕੀ ਉਹਦਾ ਕੋਈ ਬੱਚੇ ਜਾਂ ਫਿਰ ਉਹਦੇ ਮੈਨੂੰ ਯਾਰ ਉਹਦੇ ਬਾਰੇ ਇੰਨੀ ਇਲਮ ਮੈਂ ਵੀ ਗਲਤ ਕਵਾਂ ਹਾਂਜੀ ਗਵਰਨਮੈਂਟ ਦਾ ਲਿਆਦਾ ਜਾਏਗਾ ਜਰਾ ਰਾਜਸਥਾਨ ਜੇਲ੍ਹ ਚ ਉਹਦੀ ਗਵਰਨਮੈਂਟ ਪਾਈ ਗਈ ਨਹੀਂ ਉਹ ਉਹਦੀ ਨਹੀਂ ਉੱਥੇ ਤਾਂ ਉੱਥੇ ਬੈਠਾ ਹੀ ਹੈ ਪਰ ਉਹਨੂੰ ਪਤਾ ਹੀ ਆ ਪਿੱਛੇ ਕੰਮ ਚੱਲ ਰਿਹਾ ਇਹਨਾਂ ਦਾ ਕਿੱਤਾ ਹੀ ਇਹ ਬੜਾ ਲਿਆ ਨਾ ਜੀ ਇਹਨਾਂ ਨੇ ਕਿਹਸਾ ਉਹ ਯੂਜ਼ ਹੁੰਦੇ ਹੋਣੇ ਨਾ ਜਿਹੜੇ ਉਹਦਾ ਹਸਬੰਡ ਕਰਦਾ ਸੀ ਮੈਂ ਚੱਲੀ ਉਹ ਲਿੰਕ ਤਾਂ ਫਿਰ ਇੱਕ ਦੂਜੇ ਨੂੰ ਪ Thank you ji so,